ਹੱਥ ਕਰ ਲੈ, ਮੋੜ ਦੀ ਤੇਰੇ ਚ 500 ਨਹੀਂ ਕੋਈ ਛੱਡਦਾ। 500 ਦਾ ਬਹੁਤ ਕੁਛ ਆਊਗਾ।
ਮੈਂ ਕਹਿੰਦਾ ਫੜਾ ਕੇ ਜਾਏਗਾ।
ਬੌਲਾ ਹੈ, 500 ਦਾ ਨੂਨ ਲੈ ਲਈ, ਕਈ ਸਾਲ ਨਹੀਂ ਮੁੱਕਦਾ।
ਅੱਛਾ।
ਇੰਨਾ ਆਜੂ। ਕਿਉਂ ਜੀ?
ਠੀਕ ਹੈ।
ਹਾਂ, ਟਾਈਮ ਇਹ।
ਮੈਂ ਕੋਈ ਗੱਲ ਨਹੀਂ।
ਕੱਦ ਦੇਖ ਲੈ ਪੱਠ ਦਾ।
ਤੇਰੇ ਸਾਹਮਣੇ ਜੋਣਾ ਕੁਛ ਹੈਗਾ।
ਮੈਂ ਪੁੱਛਿਆ ਵੀ ਨਹੀਂ ਬੰਦਾ ਯਾਰ, ਅਗਲਾ ਨੇਮ ਵਾਲੀ ਗੱਲ ਹੈ।
ਨਾ ਕੋਈ ਗੱਲ ਨਹੀਂ, ਤੂੰ ਪੁੱਛ ਲੈ ਭਾਈ।
ਨਾ ਪੁੱਛਿਆ ਵੀ ਨਹੀਂ। ਨਾ ਤਾਂ ਬਾਈ ਮੈਂ ਉਹਨੂੰ ਮਾਰਾਂ, ਨਾ ਤੈਨੂੰ ਮਾਰਾਂ, ਗੱਲ ਕਰੂੰਗਾ ਖੜਤਲ। ਪੁੱਗੇ ਸੌਦਾ ਕਰਿਓ, ਨਾ ਪੁੱਗੇ ਨਾ ਕਰਿਓ। ਲੈ ਮੀਆਂ ਜੀ ਵੇਚਤੀ ਪੱਠ, ਜਿਹੀ ਜੀ ਪੱਠ ਹੈ, ਉਹੋ ਜਿਹਾ ਮੁੱਲ ਹੈ।
ਠੀਕ ਹੈ।
ਹਾਂ, ਤੈਨੂੰ ਚੰਗੀ ਲੱਗੇ ਵੇਚਦੀ, ਨਹੀਂ ਬਾਈਆਂ ਨੂੰ ਚੰਗੀ ਲੱਗੂ ਲੈਣਗੇ। ਕਿਉਂ ਜੀ? ਲਾ ਬਾਈ ਮੁੱਲ ਲਾ ਪੱਕਾ।
ਪੱਕਾ ਲਾ ਦੀ।
ਹਾਂ।
ਰਾਜੂ ਨੇੜੇ ਆਇਓ ਮਾੜਾ ਜਿਹਾ, ਅੱਗੇ ਆਇਓ।
ਪੱਠ
ਹੋਰ ਅੱਗੇ ਆਇਓ।
ਲਓ ਜੀ ਅੱਗੀਆਂ। ਲਓ ਜੀ। ਲਓ ਜੀ। ਲਓ ਜੀ, ਲਓ, ਨੇੜੇ ਹੋ ਗਏ।
ਠੀਕ ਹੈ, ਠੀਕ ਹੈ, ਲਾ ਦੋ, ਲਾ ਦੋ ਜੀ, ਲਾਈਵ ਚੱਲ ਰਿਹਾ।
12,000 ਦਾ। 12,000।
ਸਾਹਮਣੇ ਆ ਜਾਓ।
12 ਮੈਂ ਤੈਨੂੰ ਦੱਸਿਆ ਸੀ, ਬਾਬਾ ਲਾ ਗਿਆ ਪਹਿਲਾਂ।
ਤੁਸੀਂ ਦੱਸ ਦਿਓ।
ਤੈਨੂੰ ਮੈਂ ਦੱਸਿਆ ਹੁਣ ਤਾਂ ਪੁੱਛਿਆ ਵੀ ਤੂੰ ਵਧਾ ਕੇ ਲਾਉਣਾ ਸੀ।
20,000 ਰੁਪਏ ਦਾ ਬਾਈ ਮੈਂ।
ਮੈਂ ਤੈਨੂੰ ਦੱਸਿਆ ਤਾਂ ਹੈਗਾ ਵੀ ਇੰਨੇ ਤਾਂ ਬਈ ਤੂੰ ਕਹਿੰਦਾ ਜਿਹੜੇ ਇੰਨੇ ਤਾਂ ਲੱਗੇ ਹੋਏ ਨੇ। ਮੈਂ ਤਾਂ ਅਗਲੇ ਨੂੰ ਤਾਂ ਹੀ ਨਹੀਂ ਬੋਲਿਆ ਵੀ ਅਗਲੇ ਤੋਂ ਛਿੱਤਰ ਖਾਣੇ ਨੇ ਆਪਾਂ ਨੇ।
ਨਹੀਂ, ਇਹ ਛਿੱਤਰ ਗਲਮ ਹੋ ਤੂੰ 2 ਰੁਪਏ ਕਿਆ।
ਅਗਲੇ ਪਰ ਪੁੱਗ ਜਾਊ, ਦੇ ਦੂਗਾ, ਨਹੀਂ ਤਾਂ ਰਹਿਣ
ਮੇਰੇ ਕੰਨੀ ਫੇਰ ਪਿੱਛੋਂ ਕਹਿੰਦਾ, ਯਾਰ ਤੂੰ ਰਾਜੂ ਕੀ ਕਰਦਾ ਹੈ ਰਾਂਬਾ, ਤੈਨੂੰ ਤਾਂ ਕੀ ਕਹੂ।
ਕਿਹਨੂੰ ਵੀ ਨਹੀਂ ਕਹਿੰਦੇ ਆਪਾਂ ਬਾਈ, ਕਿਹਨੂੰ।
ਪੁੱਗਦੇ ਲਾਓ ਜੀ, ਜੱਚ ਕੇ ਜੇ ਸਹੀ ਜਾਵੇ।
ਚਲ ਇੱਧਰ ਹੀ।
ਦੇਖ ਲੈ।
ਕੋਈ ਮਾੜੀ ਨਹੀਂ, ਮੈਂ ਤੋਰ ਫੇਰ ਕੇ ਦੇਖੀ ਹੋਈ ਜਾਣੀ।
ਤਾਂ 13 ਦੇ ਦਿੰਦੇ ਸਰ।
ਨੋਟ ਫੜਾਓ ਰਾਜੂ ਬਾਈ।
ਠੀਕ ਹੈ।
ਤਾਏ ਨੂੰ ਫੜਾਓ ਨੋਟ।
ਤੇਰੇ ਸਾਹਮਣੇ ਆ ਸਾਰਾ ਕੁਝ, ਕੰਨ ਛੋਟਾ ਜੋ ਕੁਛ ਤੇਰੇ ਸਾਹਮਣੇ ਆ।
ਸਾਈ ਦੇ।
ਸੋਨਾ ਪਿੱਤਲ ਤੇਰੇ ਮੂਹਰੇ ਰੱਖਤਾ, ਗੱਭਣ ਗਾਰੰਟੀ ਨਾਲ।
ਸਾਈ ਨਹੀਂ ਕੱਢ ਕੇ ਆਈ, ਨਹੀਂ ਗੱਲ ਬਣਨੀ।
ਬਾਈ ਭਰੇ ਢੋਲ ਦਾ ਨਹੀਂ ਕਹਿ ਸਕਦਾ, ਤਿੰਨ ਵੀ ਦੇ ਸਕਦੀ ਹੈ, ਇੱਕ ਵੀ ਦੇ ਸਕਦੀ ਹੈ, ਨਹੀਂ ਵੀ ਦੇ ਸਕਦੀ।
ਨਾ ਤਾਂ ਮੈਂ
ਉਹਦਾ ਕੀ ਮੈਂ ਤੈਨੂੰ ਕਹਿ ਦਾਂ?
ਨਾ ਤਾਂ ਬਾਈ ਮੈਂ ਉਹਨੂੰ ਮਾਰਾਂ, ਨਾ ਤੈਨੂੰ ਮਾਰਾਂ, ਗੱਲ ਕਰੂੰਗਾ ਖੜਤਲ। ਪੁੱਗੇ ਸੌਦਾ ਕਰਿਓ, ਨਾ ਪੁੱਗੇ ਨਾ ਕਰਿਓ। ਲੈ ਮੀਆਂ ਜੀ ਵੇਚਤੀ ਪੱਠ, ਜਿਹੀ ਜੀ ਪੱਠ ਹੈ, ਉਹੋ ਜਿਹਾ ਮੁੱਲ ਹੈ।
ਠੀਕ ਹੈ।
ਉਰਾਂ ਕਰ ਹੱਥ।
ਦੱਸੋ।
ਹੱਥ ਕਰ ਲੈ, ਮੋੜ ਦੀ ਤੇਰੇ ਚ 500 ਨਹੀਂ ਕੋਈ ਛੱਡਦਾ। 500 ਦਾ ਬਹੁਤ ਕੁਛ ਆਊਗਾ।
ਮੈਂ ਕਹਿੰਦਾ ਫੜਾ ਕੇ ਜਾਏਗਾ।
ਬੌਲਾ ਹੈ, 500 ਦਾ ਨੂਨ ਲੈ ਲਈ, ਕਈ ਸਾਲ ਨਹੀਂ ਮੁੱਕਦਾ।
ਅੱਛਾ।
ਇੰਨਾ ਆਜੂ। ਕਿਉਂ ਜੀ?
ਠੀਕ ਹੈ।
ਹਾਂ, ਲਾਰਾ ਕਰ ਹੱਥ। 13.5 ਦੀ ਪੱਠ ਵੇਚਤੀ।
ਨਹੀਂ, ਨਹੀਂ, ਨਹੀਂ।
ਇਹਨੇ 13 ਲਾਇਆ, ਮੈਂ 500 ਵਧਾ ਕੇ ਲਾਤਾ, ਖਲਾ ਦੇ।
ਠੀਕ ਹੈ ਬਾਈ ਹੁਣ।
ਉਹ ਨਹੀਂ ਵੀਰੇ।
ਮੇਰੀ ਨਾ ਮੋੜ ਤੂੰ।
ਮੈਂ ਕਿਹਾ ਬਾਈ ਹੁੰਦੀ ਨਹੀਂ।
ਹੈਂ?
ਨਹੀਂ ਹੁੰਦੀ।
ਹੁੰਦੀ ਏ ਨਹੀਂ?
ਨਹੀਂ, ਨਹੀਂ।
ਜਾਂ 14 ਦੀ ਫੜਾਤੀ।
ਉਹ ਨਹੀਂ, ਨਹੀਂ, ਨਹੀਂ ਰਾਜੂ, ਨਹੀਂ।
ਟਾਈਮ ਇਹ।
ਮੈਂ ਕੋਈ ਗੱਲ ਨਹੀਂ।
ਕੱਦ ਦੇਖ ਲੈ ਪੱਠ ਦਾ।
ਤੇਰੇ ਸਾਹਮਣੇ ਜੋਣਾ ਕੁਛ ਹੈਗਾ।
ਮੈਂ ਪੁੱਛਿਆ ਵੀ ਨਹੀਂ ਬੰਦਾ ਯਾਰ, ਅਗਲਾ ਨੇਮ ਵਾਲੀ ਗੱਲ ਹੈ।
ਨਾ ਕੋਈ ਗੱਲ ਨਹੀਂ, ਤੂੰ ਤੂੰ ਪੁੱਛ ਲੈ ਭਾਈ
ਨਾ ਪੁੱਛਿਆ ਵੀ ਨਹੀਂ।
ਠੀਕ ਆ ਬਾਈ।
ਉਹ ਤਾਂ ਥੱਲੇ ਖੜੇ ਤੇ ਬਹੁਤ ਆ, ਕਹਿੰਦੇ ਇਦੋਂ ਵੱਧ ਅਸੀਂ ਲੈਣੀ ਨਹੀਂ ਬੈਠਾ।
ਦੁੱਗੀ ਪਾਠਾ ਭਾਈ। ਨਹੀਂ ਨਹੀਂ।
ਜੇ ਤੂੰ ਮੇਰਾ ਦੋਖੀ ਸੀ ਮੈਂ ਹੋਰ ਪਾ ਦਿੰਦਾ।
ਨਹੀਂ ਨਹੀਂ, ਮੈਂ ਉਹ ਜੋ ਹੁੰਦੀ ਮੈਂ ਤੁਮ ਜਦੀ ਕਹਿੰਦਾ ਬੰਦੀ ਨਹੀਂ ਗੱਲ।
ਕਿੱਥੇ ਬਣੂ ਗੱਲ?
1000 ਘੱਟ ਦੇ ਦੇ।
ਨਾ ਜੀ।
18 ਦੀ ਲੈ ਜਾ, ਲੈ ਹੋਰ ਦੱਸ।
ਜਾਂ 14.5 ਦੀ ਰੱਖ।
ਨਹੀਂ ਯਾਰ, ਨਹੀਂ ਹੁੰਦੀ 14.5 ਦੀ, ਲੈ ਨਹੀਂ ਹੁੰਦੀ।
ਹੁਣ ਮੈਂ ਤਾਂ ਫੜਦਾ ਨਹੀਂ।
ਚਲੋ ਫਿਰ ਤੁਹਾਡੀ ਮਰਜ਼ੀ।
ਲੈ ਰਾਜੂ, ਇਹ ਲੈਣ ਉਹ ਲੈਣ ਵਾਲਾ, ਤੁਸੀਂ ਦੇਣ ਵਾਲੇ, ਤੇ ਤੁਹਾਡਾ ਦਿਲ ਮੰਨਦਾ 15,000 ਦੀ ਪੱਠ ਖੋਲ ਕੇ ਲੈ ਜਾਓ।
14.5 ਦੀ ਦੇ।
ਨਹੀਂ, ਫਿਰ ਰਹਿੰਦੇ ਦੇ ਚਲੋ ਫਿਰ।
ਜਾਂ 200 ਘੱਟ 15 ਦੀ।
ਨਹੀਂ ਨਹੀਂ ਯਾਰ, ਨਹੀਂ ਹੁੰਦੀ।
ਸਹੀ ਆ।
ਕਰਦਾ 15 ਦੀ। ਉਹ ਬਾਈ ਕੋਈ ਮਾੜੀ ਨਹੀਂ ਕਰਦਾ ਪੂਰਿਆਂ ਦੀ।
ਕਰ ਦੋ, ਕਰ ਦੋ, ਕਰ ਦੋ।
ਜਾ ਹੋ ਗਈ ਚੱਲ।
ਚੱਲ 15 ਦੀ
ਲੋ।
ਤੂੰ ਵੀ ਉਹੀ ਬੋਲੀ ਜਾਂਦਾ ਯਾਰ ਵਿੱਚ ਲੈ।
ਖੋਲ ਪੱਟ। ਓਏ ਬਸ ਪਹਿਲਾਂ ਸਲਾਹ ਕਰਕੇ ਆਇਆ ਕਰੋ ਆਪਦੇ ਘਰੇ।
ਉਹ ਹੋ ਗਈ, ਹੋ ਗਈ ਸਲਾਹ ਹੋ ਗਈ। ਮੈਂ ਲੈਣ ਵਾਲਾ, ਮੈਂ ਦੇਣ ਵਾਲਾ ਨਹੀਂ। ਆਹੀ ਬੈਠਾ ਮਾਲਕ।
ਹੋ ਗਈ, ਕੋਈ ਗੱਲ ਨਹੀਂ।
ਇੱਕ ਦਿਆਲੂ ਹੈ, ਇੱਕ ਖਿਆਲੂ ਹੈ।
ਹਾਂ, ਉਹ ਨਾ ਦਿਆਲੂ ਨਾ ਖੈਲੂ, ਸਭ ਇਕੱਠੇ ਹੀ ਨੇ ਇਹ।
ਘਰੇ ਰਹਿ ਕਿਉਂ ਨਹੀਂ ਕਰਕੇ ਆਉਂਦੇ? ਰਲੀਆਂ ਮਿਲੀਆਂ ਗੱਲਾਂ ਨੇ।
ਨਹੀਂ ਨਹੀਂ, ਇਸ ਤਾਂ ਇੱਧਰ ਬੈਠੇ ਆ ਦੇਖ, ਆਪਾਂ ਨੂੰ ਕਿਸੇ ਗੱਲ ਦਾ ਲਾਲਚ ਨਹੀਂ।
ਕਿਹੜੇ ਆ ਰਾਜੂ?
ਵਿਚਾਲੇ ਨਾ ਬੋਲਿਆ ਕਰ। ਕਿਉਂ ਬਈ? ਲੈ ਪੈਸੇ ਦੇ ਬਈ।
ਪੱਠ ਤੇ ਗਏ ਰਾਜੂ।
ਕੋਈ ਨਹੀਂ, ਕੋਈ ਨਹੀਂ, ਪੈਸੇ ਕਰਨ ਦੋ।
ਫਟ ਦਿਖਾਉਣ ਖੋਲਾਂਗੇ ਬਈ। ਪੰਡਿਤ ਜੀ ਤੂੰ ਖੋਲਗਾ।
ਉਹ ਪੈਸੇ ਦੋ, ਪੈਸੇ ਦੋ, ਪੈਸੇ ਦੋ। लो जी, हो गया सौदा दोस्तों। कमेंट भी पढ़ेंगे सभी भाइयों के।
ਚੱਲ ਕੋਈ ਮਾੜੀ ਨਹੀਂ, ਜਿਹਨੇ ਘਰੇ ਰੱਖਣੀ ਆ ਕੋਈ ਮਾੜੀ ਨਹੀਂ,
और देखिए इस
ਯਾਦ ਕਰੂਗਾ ਯਾਰ।
ਵਧੀਆ ਮੇਮਣੀ ਆ, ਘਰੇ ਰੱਖਣੀ ਨੇ ਵਿਚਾਰੇ ਨੇ।
पट का सौदा हुआ है जी, पूरी डिटेल भी लेंगे। सफेद आंख की पट है।
ਦੰਦ ਦਿਖਾਵਾਂ ਜੀ?
हाँ, दिखा दो।
ਦੋ ਦੰਦ ਹੈ।
ਇਹ ਦੇਖੋ ਜੀ, ਦੋਏ ਦੰਦ ਆ ਮੇਰਾ ਖਿਆਲ ਤਾਂ।
ਲਓ ਜੀ, ਦੁੱਗੀ ਹੈ।
दो दो दांत।
ਹਾਂ, ਕੱਢੂਗੀ ਬਸ, ਚਾਰ ਕੱਢਣ ਵਾਲੀ ਉਹ ਹੈ।
दुग्गी है, सही है, दो दांत पे है।
ਹਾਂ, ਦੁੱਗੀ ਹੈ।
आप पैसे गिरा है, है?
ਇਹ ਵੀ ਦੁੱਗਾ ਹੀ ਹੈ, ਕਿਹੜਾ ਚੌਗਾ ਹੈ? ਇਹ ਵੀ ਦੁੱਗਾ ਹੀ ਹੋਇਆ।
ठीक है, तो नोट गिनने दो भाई को।
2, 3, 4।
दोस्तों, मुल्लापुर मंडी है, जिला लुधियाना, राज्य पंजाब। हर शनिवार को मंडी लगती है जी। और
ਨਹੀਂ ਬਈ, 15 ਦੀ ਨਾ ਵੀਰੇ, 15 ਦੀ ਮੁੱਕੀ ਹੋਈ ਆ।
ਲਿਖਾਈ ਦੇ ਦੇਣੇ ਚੱਲ।
ਉਹ ਲਿਖਾਈ ਵਾਲਾ ਪੁੱਛ ਮੂੰਹ ਤੇ ਖੜਾ।
नहीं, 15 कर दिए भाई जी, 15
ਇਹ ਦੇਖੋ, ਉਹ ਤੇਰੇ ਕੰਮ ਦੇ ਜਿਹਨੇ ਵਿੱਚ ਵਪਾਰੀ ਨੇ। ਹੋਰ ਮੋਕਲਾ ਕਰਦੇ ਚਲੋ ਸਹੀ ਕਰ।
ਨਾ ਨਾ ਨਾ, ਖੁਰ ਮੁਕਲਾ ਉਹ ਮੈਂ ਦੇ ਦੇਣਾ, ਛੋਟੇ ਤੋਂ ਕੋਈ ਗੱਲ ਨਹੀਂ, ਛੋਟੇ।
ਹੋਰ ਮੋਕਲਾ ਦਾ ਕਰ।
ਕੀ ਚੀਜ਼ ਹੈ?
ਬੰਨੇ ਖੁਰੀ ਨਾ ਦੇ ਬੱਕਰੀ।
ਕੀ ਚੀਜ਼ ਹੈ? ਕੀ ਚੀਜ਼ ਹੈ?
ਖੁਰ ਮੋਕਲਾ ਵੀ ਇਹ ਤੁਰਦੀ ਜਾਵੇ, ਵਾਧਾ ਕਰਦੀ ਜਾਵੇ।
ਠੀਕ ਹੈ, ਛੋਟ।
ਇਹਨੂੰ ਅਸੀਂ ਪੰਜਾਬੀ ਚ ਖੁਰ ਮੋਕਲਾ ਕਰਦੇ।
ਨਹੀਂ, ਉਹ ਕਹਦਾ ਆਪਾਂ ਉਹਦੇ ਕੋਲੇ ਭੱਜਦੇ। 20 ਨਾਲ ਮਹਿੰਗੀ ਨਾ, 20 ਨਾਲ ਸਸਤੀ ਨਹੀਂ ਉਹਨੂੰ ਲੱਗੀ ਬਾਈ।
ਬਾਬੇ, ਏ ਬਾਬੇ, ਬਾਬਾ ਜੀ,
ਹਾਂ, ਵਧੀਆ ਰੀਜਨਲ ਕੁਆਲਿਟੀ ਦੇ ਪੱਠ, ਗਰੰਟੀ ਨਾਲ ਗੱਭਣ।
ਬਾਬਾ ਜੀ, ਏ ਬਾਬੇ,
ਮੇਰਾ ਬਰੇਲ ਕੋਟਲਾ।
ਉਹ ਨਹੀਂ ਸੁਣਦਾ।
ਆ ਬਾਬੇ ਨੂੰ ਭੇਜਿਓ।
ਸੰਦੌਲ ਪਿੰਡ।
ਪੰਜ ਮੂੰਹ ਦੀ ਬੱਟ।
ਲਓ ਜੀ ਦੋਸਤੋ।
ਕੱਲੇ ਘਰੇ ਪਾਈ ਜਾਏਗਾ, ਕੱਖ ਪਾ, ਸੰਨੀ ਬਾਜੂ ਮਰਜ਼ੀ।
ਬਾਬਾ ਜੀ।
ਗੱਬਣ, ਗੱਬਣ, 3 ਮਹੀਨੇ ਦੀ।
ਅੱਛਾ, 3 ਮਹੀਨੇ ਦੀ ਗੱਭਣ ਹੈ ਜੀ, 3 ਮਹੀਨੇ की।
3 ਮਹੀਨਿਆਂ ਦੀ ਗੱਬਣ ਪੱਠ ਵਿਕੀ ਆ ਮੁੱਲਾਪੁਰ ਦੀ ਮੰਡੀ ਤੇ। ਤੇ ਦੇਖ ਸਕਦੇ ਹੋ ਮੰਡੀ ਭਰੀ ਹੋਈ ਆ ਪੂਰੀ ਵਧੀਆ। ਤੇ ਚੈਨਲ ਨੂੰ ਸਪੋਰਟ ਕਰੋ, ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਜੀ।
ਓ ਬਾਬੇ ਨੂੰ ਤੋਰੀ ਬਾਬੇ ਨੂੰ।
ਲਾਈਕ ਕਰਕੇ ਜ਼ਰੂਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ, ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ WhatsApp ਗਰੁੱਪਾਂ 'ਚ।
ਓ ਦੱਸ
ਲਿੰਕ ਦਾ ਸਟੇਟਸ ਜ਼ਰੂਰ ਪਾ ਦਿਆ ਕਰੋ। ਪੈਸੇ ਗਿਣਾ ਤੇ।
ਉਹ ਖਾਵੇ ਚੰਗੀ ਨਸਲ ਦੀ ਪੱਠ ਹੈ, ਚੰਗੇ ਭੋਗ ਤੋਂ ਭਰਾਈ ਹੈ ਵੀ।
ਚੰਗੀ ਨਸਲ। ਚੰਗੇ ਵਕਤ ਤੋਂ ਆ।
ਇਹਨੂੰ ਮੈਂ ਕਹਿਤਾ।
ਬਾਈ ਕਹਿੰਦਾ ਬਦਾਮ ਚਾਰ ਦਾਂਗੇ।
ਹੋਰ ਇਹਨੂੰ ਸਮਝਿਆ।
ਨਹੀਂ ਨਹੀਂ ਨਹੀਂ, ਸਭ ਕੁਝ ਓਕੇ ਆ। ਦੁੱਧ ਪਲਾਤਾ ਦੀ ਆਪਾਂ ਨੇ।
ਅੱਛਾ।
ਇਹ ਤੀਸਰੇ ਹੋਏ ਆ, ਤੀਸਰੇ।
ਓ ਬਾਬੇ।
तीसरा देखिए भाई साहब, पैसे क्या है इसके?
इसके 25।
ਓ ਬਾਬੇ ਨੂੰ ਭੇਜੀ ਮਰ ਜਾ।
अकेला बच्चा।
हाँ, देखो जी, इधर ले आओ, इधर दिखाओ जरा। ये देखो, बकरा है, पट्टा बकरा है।
बकरा, बकरा जी।
बकरा देखिए भाई, सफेद आँख में।